ਬੰਦ ਵਾ ਦੀਦੀ?
ਹਾਏ ਸੁੱਖ।
ਜਲਦੀ ਭੱਜੋ ਫਿਰ, ਭੱਜੋ ਛੇਤੀ ਭੱਜੋ।
ਇਹ ਕੁੜੀ ਦਾ ਵੀ ਕੁਛ ਨਹੀਂ ਹਾਲ, ਮੈਨੂੰ ਠੰਡ ਲੱਗਣ ਡਈ, ਕੰਬਲ ਨਹੀਂ ਕੋਈ ਲੱਭਾ, ਇਹਨੂੰ ਆਵਾਜ਼ ਮਾਰਦੀ ਹੁਣ ਅੰਦਰ ਆ ਜਾ।
ਹਾਏ
ਅੰਨੀ ਆ, ਦੀਦਾ ਨਹੀਂ ਤੈਨੂੰ?
ਮੰਮੀ, ਮੈਂ ਤੇ ਉਦਾਂ ਹੀ ਆਈ ਸੀ ਅੰਦਰ।
ਕੀ ਐਡਾ ਛੇਤੀ ਪਈ ਜਿਹੜਾ ਤੂੰ ਗਾੜੀ ਵੇਖਿਆ ਨਹੀਂ ਤੂੰ? ਐਡੇ ਐਡੇ ਮੋਟੇ ਰੱਬ ਨੇ ਡੇਲੇ ਦਿੱਤੇ, ਉਹਨਾਂ ਨੂੰ ਦੇਖਦਾ ਨਹੀਂ ਗਾੜੀ?
ਮੰਮੀ, ਅਸੀਂ ਤੇ ਉਦਾਂ ਹੀ ਅੰਦਰ ਆਏ ਸੀ, ਬਾਹਰ ਤੁਹਾਨੂੰ ਪਤਾ ਸੇਕ ਕਿੰਨਾ ਆ, ਤੇ ਮੈਂ ਇਹਨੂੰ ਕਹਿਣ ਡਈ ਸੀ ਚੱਲ ਆ ਜਾ, ਫਰਸ਼ ਠੰਡਾ ਹੋਣਾ ਵਾ, ਅਸੀਂ ਉਦਾਂ ਹੀ ਉੱਥੇ ਬਹਿ ਜਾਂਦੀਆਂ ਵਾ।
ਆਹੋ, ਉੱਥੇ ਬੈਠੇ ਦਾ ਰੰਗ ਕਾਲਾ ਹੋ ਚੱਲਿਆ ਸੀ ਨਾ ਤੁਹਾਡਾ ਕਿਤੇ, ਅੱਗੇ ਬੜੀਆਂ ਗੋਰੀਆਂ ਜੇ।
ਮੰਮੀ, ਇਹਦੇ ਵਿੱਚ ਗੋਰਿਆਂ ਕਾਲਿਆਂ ਵਾਲੀ ਗੱਲ ਕਿਹੜੀ ਆ? ਦੱਸ ਬਹਿਣਾ ਹੀ ਆ, ਪੱਖੇ ਤੋਂ ਬਿਨਾਂ ਬਹਿਣਾ, ਭਾਵੇਂ ਅੰਦਰ ਬਹਿ ਜਾਓ ਤੇ ਭਾਵੇਂ ਬਾਹਰ ਬਹਿ ਜਾਓ।
ਕੁੜੀ ਮੇਰੀ ਵੀ ਬੈਠੀ ਆ, ਤੁਹਾਡੇ ਜ਼ਿਆਦਾ ਸੇਕ ਪੈਣ ਡਿਆ ਤੁਹਾਨੂੰ।
ਉਹ ਤਾਂ ਮੰਮੀ ਬੈਠੀ ਵੀ ਧੁੱਪੇ ਆ, ਉਹਨੂੰ ਤਾਂ ਠੰਡ ਲੱਗਣ ਡਈ, ਸਾਨੂੰ ਕਿਹੜੀ ਠੰਡ ਲੱਗਣ ਡਈ ਆ।
ਹੁਣ ਤੁਸੀਂ ਸਾਰਿਆਂ ਨੂੰ ਇੱਕੋ ਜਿਹੇ ਨਾ ਨਾ ਕਰੀ ਜਾਓ ਵੀ ਜੇ ਉਹਨੂੰ ਠੰਡ ਲੱਗਣ ਡਈ ਤੇ ਅਸੀਂ ਵੀ ਉਹਦੇ ਨਾਲ ਹੁਣ ਧੁੱਪੇ ਜਾ ਕੇ ਸੜੀਏ।
ਠੰਡ ਨਹੀਂ ਨਾ, ਪਰ ਪੱਖਾ ਨਹੀਂ ਲੱਗਣਾ ਚਾਹੀਦਾ, ਮੈਂ ਕਹਿਤਾ ਨਾ, ਜੇ ਨਹੀਂ ਬਹਿਣਾ ਅੰਦਰ ਤੇ।
ਕੋਈ ਨੀ, ਇੱਥੇ ਬਹਿ ਜਾਂਦੇ ਆ।
ਕੋਈ ਨਹੀਂ, ਅਸੀਂ ਏਦਾਂ ਹੀ ਬਹਿ ਜਾਣਾ ਇੱਥੇ।
ਏਦਾਂ ਬਹਿ ਜਾਣਾ, ਪਤਾ ਤੁਹਾਨੂੰ ਵੀ ਮੰਮੀ ਅੰਦਰ ਚਾਹੇ ਬਾਹਰ ਚਲ ਗਈ ਤੇ ਪੱਖਾ ਲਾ ਲਾਂਗੇ। ਹੋਰ ਮੈਂ ਤੁਹਾਡੀਆਂ ਚਲਾਕੀਆਂ ਸਭ ਸਮਝਦੀ ਆ, ਮੈਨੂੰ ਪਤਾ ਵਾ ਤੁਹਾਡਾ।
ਮੰਮੀ, ਨਾ ਐਵੇਂ ਕਲੇਸ਼ ਪਾਓ ਘਰ 'ਚ, ਨਹੀਂ ਲਾਉਂਦੇ ਅਸੀਂ ਪੱਖਾ, ਸਾਨੂੰ ਵੀ ਪਤਾ ਵੀ ਪੱਖਾ ਚਲਾਵਾਂਗੇ ਤੇ ਲੜਾਈ ਪੈਣੀ ਹੈ, ਹੋਰ ਤੇ ਕੁਛ ਹੋਣਾ ਨਹੀਂ। ਉਹ ਅਸੀਂ ਬਾਬਾ ਹਾਂ ਬਾਰੀ ਖੋਲ ਲੈਂਦੇ ਆ ਇਧਰੋਂ।
ਕਲੇਸ਼ ਤੁਸੀਂ ਪਾਉਂਦੀ ਆ ਕਿ ਮੈਂ ਪਾਉਂਦੀ ਕਲੇਸ਼? ਤੁਸੀਂ ਘਰ ਨੂੰ ਘਰ ਸਮਝਦੀਆਂ ਹੀ ਨਹੀਂ ਕਿਤੇ, ਤੁਹਾਨੂੰ ਸਮਝਣਾ ਹੀ ਨਹੀਂ ਆਉਂਦਾ ਵੀ ਘਰ ਚੀਜ਼ ਕੀ ਹੁੰਦਾ। ਬਣਾਇਆ ਜਿੰਨੇ ਹੋਵੇ ਨਾ ਉਹਨੂੰ ਪਤਾ ਹੁੰਦਾ ਕਿੱਦਾਂ ਘਰ ਬਣਦਾ ਵਾ। ਤੁਸੀਂ ਬਣਾਇਆ ਨਹੀਂ ਨਾ, ਜੇ ਬਣੇ ਬਣਾਤੇ ਤੇ ਆਣ ਕੇ ਬਹਿ ਗਈਆਂ ਜੇ, ਗੱਲਾਂ ਕਰਦੀਆਂ ਜੇ।
ਬਚ ਗਏ ਦੀਦੀ।
ਮਸਾਂ ਹੀ ਬਚੀ ਓ, ਜੇ ਕਿਤੇ ਮੰਮੀ ਇੱਥੋਂ ਮੁੜ ਕੇ ਨਾ ਨਾ ਜਾਣ ਡਈ ਹੁੰਦੀ, ਅੰਦਰ ਉਹਨੇ ਪੱਖਾ ਵੇਖ ਕੇ ਤੇ ਉਹ ਕਲੇਸ਼ ਪਾਉਣਾ ਸੀ ਜਿਹੜਾ ਕਦੀ ਕਿਸੇ ਨੇ ਪਾਇਆ ਨਾ ਹੋਵੇ।
ਉਦਾਂ ਤੇ ਭਾਵੇਂ ਨਾ ਪਾਉਂਦੀ, ਪਰ ਮੇਰਾ ਮੁੰਡਾ ਅੰਦਰ ਸੁੱਤਾ ਸੀ ਨਾ, ਉਹ ਪੱਖਾ ਵੇਖ ਕੇ ਮੰਮੀ ਨੇ ਕੁਝ ਜ਼ਿਆਦਾ ਹੀ ਪਾਉਣਾ ਸੀ। ਆਜੋ ਇੱਥੇ ਬਹਿ ਜਾਂਦੇ ਆ।
ਇੱਥੇ ਬਹਿ ਜਾ ਭੈਣਾ।
ਹਾਏ ਵਿਚਾਰੀ ਦੀਦੀ, ਉਦਾਂ ਮੈਂ ਤੇ ਇਹੀ ਸੋਚਦੀ ਕੀ ਮੇਰੇ ਮੁੰਡੇ ਵਿਚਾਰੇ ਦੀ ਵੀ ਜ਼ਿੰਦਗੀ ਉਦਾਂ।
ਮੈਂ ਕਹਿੰਨੀ ਏਦਾਂ ਕਰੀਏ, ਤੂੰ ਹੁਣ ਹਾਂ ਟੈਨਸ਼ਨਾਂ ਨਾ ਲੈ, ਉੱਧਰਲੇ ਪਾਸੇ ਬਈਏ, ਜੇ ਅੰਦਰ ਆਉਣਗੀਆਂ ਵੀ ਤੇ ਉੱਥੋਂ ਫਟਾਫਟ ਉੱਠ ਕੇ ਪੱਖਾ ਤੇ ਬੰਦ ਕਰ ਲਾਂਗੀਆਂ, ਇੱਥੋਂ ਫੇਰ ਵਲ ਕੇ ਉੱਧਰ ਨੂੰ ਜਾਵਾਂਗੀਆਂ, ਉਹਨਾਂ ਨੇ ਫੇਰ ਕਹਿਣਾ ਪਤਾ ਨਹੀਂ ਕੀ ਕਰਦੀਆਂ ਏ।
ਹਾਂ,
ਉੱਧਰਲੇ ਪਾਸੇ ਆ ਜਾ ਅਸੀਂ, ਇਹਨਾਂ ਨੇ ਤੇ ਬਹੁਤ ਸਾਨੂੰ ਬਣਾਉਣਾ ਹੀ ਕਰਕੇ ਸ਼ੁਕਰ ਕਰ ਹੁਣ ਤੇ ਬਚ ਗਏ ਆ।
ਚਲ ਕੋਈ ਨਹੀਂ, ਉੱਧਰ ਹੀ ਬੈਨੇ ਆ ਜਾਓ। ਦੀਦੀ ਪਰ ਮੇਰੀ ਗੱਲ ਸੁਣੋ, ਪਹਿਲੋਂ ਜਿੱਦਾਂ ਤੁਸੀਂ ਪਤਾ ਜਿੱਦਣ ਵੇਖਣ ਗਏ ਕਿੱਦਾਂ ਮੰਮੀ ਫਤਿਹ ਨੂੰ ਘੁੱਟ-ਘੁੱਟ ਨਾਲ ਲਾਉਂਦੀ, ਮੈਂ ਦਾਦੀ ਬਣ ਕੇ ਵਿਖਾਊਂਗੀ। ਉਹ ਜਿਹੜੀ ਉਹ ਪੰਮ ਦੀਦੀ ਇਹੀ ਨਹੀਂ ਮਾਣ, ਮੈਂ ਪੁੱਤ ਤੇਰੀ
ਨਹੀਂ, ਸਾਰੇ ਏਦਾਂ ਹੀ ਕਰਦੇ ਹੁੰਦੇ ਆ, ਉਹ ਰਹਿਣ ਦੇ, ਉਹ ਮੂੰਹ ਦੀਆਂ ਮਿੱਠੀਆਂ ਆ ਬਸ, ਹੋਰ ਗੱਲ ਕੋਈ ਨਹੀਂ ਹੈਗੀ।
ਮੈਂ ਉਦੋਂ ਤੇ ਮੈਂ ਹੀ ਮੈਂ ਹੁੰਦੀ, ਮੈਂ ਦਾਦੀ, ਉਹ ਕਹਿੰਦੀ ਸੀ ਮੈਂ ਭੂਆ। ਹੁਣ ਇੱਥੇ ਆਣ ਕੇ ਦਾਦੀ ਵੀ ਮੁੱਕ ਗਈ ਤੇ ਭੂਆ ਵੀ ਮੁੱਕ ਗਈ।
ਇਹਨਾਂ ਨੂੰ ਕੀ ਹੋ ਗਿਆ ਵਾ? ਇਹ ਕਿੱਧਰ ਭੱਜ ਕੇ ਚਲ ਗਈਆਂ ਵਾ? ਹਾਏ, ਮੈਂ ਇੰਨੀ ਧੁੱਪੇ ਪਈ ਆ, ਇਹਨਾਂ ਤੋਂ ਦੂਰ ਹੋਣ ਵਾਸਤੇ ਮੈਂ ਧੁੱਪੇ ਪਈ ਆ ਤੇ ਇਹ ਏਡੀਆਂ ਨਖੱਤੀਆਂ, ਇਹਨਾਂ ਦਾ ਤਰਜੇ ਬੇੜਾ, ਫੇਰ ਅੰਦਰ ਭੱਜ ਗਏ। ਮੈਂ ਭਾਵੇਂ ਧੁੱਪੇ ਇੱਥੇ ਸੜ ਜਾ, ਮੇਰੀ ਇੱਥੇ ਜਾਨ ਨਿਕਲ ਚੱਲੀ ਓ ਤੇ ਇਹ ਅੰਦਰ ਵੜ ਗਈਆਂ ਈ ਓ। ਮਾਤਾ ਪਤਾ ਨੀ ਕਿੱਥੇ ਬਹਿ ਗਈ ਓ। ਨਹੀਂ ਆ ਜਾ ਮਾਤਾ, ਮੈਂ ਪੱਕ ਚੱਲੀ ਇੱਥੇ। ਹਾਏ ਹਾਏ।
ਉੱਠ ਤਾਂ, ਤੂੰ ਕੀ ਸੜਨ ਦਾ ਠੇਕਾ ਲਿਆ ਵਾ, ਉਹ ਤੇ ਫੇਰ ਅੰਦਰ ਜਾ ਵੜੀਆਂ।
ਤੇ ਮੰਮੀ, ਇਹੀ ਤੇ ਗੱਲ ਵਾ ਨਾ, ਉਹਨਾਂ ਦੇ ਸਾੜੇ ਕਰਕੇ ਤੇ ਮੈਂ ਧੁੱਪੇ ਬਹਿ ਗਈ। ਅੰਤਰਾ ਸਾਰਾ ਸਰੀਰ ਮੇਰਾ ਸੜ ਚੱਲਿਆ ਧੁੱਪ ਦੇ ਨਾਲ।
ਤੂੰ ਜਾ ਕੇ ਪੱਖਾ ਲਾ ਕੇ ਬਹਿ, ਉਹਨਾਂ ਨੂੰ ਤੇ ਨਹੀਂ ਲਾਉਣ ਦਿੰਦੀ ਮੈਂ। ਉੱਠ ਤਾਂ ਮੇਰੀ ਧੀ, ਚੱਲ।
ਰਹਿਣ ਦੇ ਮੈਨੂੰ ਇੱਥੇ, ਉਹਨਾਂ ਨੂੰ ਲਾ ਲਾ ਆਪਣੀਆਂ ਹੇਜਲੀਆਂ ਨੂੰ ਪੱਖਾ।
ਉੱਠ ਪੰਮ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਤੇ ਉਹਨਾਂ ਨੂੰ ਫੇਰ ਅੰਦਰ ਵਾੜਤਾ ਵਾ।
ਅੰਦਰ ਵੜੀ ਆ ਨਾ, ਮੈਂ ਕਿਹਾ ਪੱਖੇ ਦੇ ਸੁੱਚ ਨੂੰ ਹੱਥ ਨਾ ਕਿਤੇ ਭੁੱਲ ਕੇ ਵੀ ਲਾ ਲਈ।
ਤੇ ਮੇਰੀ ਸੁਣੋ ਗੱਲ, ਆਵੇ ਪਰਮਲ ਧੁੱਪੇ ਪਾਈ ਆ ਨਾ, ਇਹਨਾਂ 'ਚ ਹੱਥ ਹੁੱਥ ਮਾਰਨ ਵਾਲਾ ਨਾ, ਉਹਨਾਂ ਨੂੰ ਅੰਦਰ ਨਹੀਂ ਬਹਿਣ ਦੇਣਾ, ਉਹਨਾਂ ਨੂੰ ਇੱਥੇ ਪਰਮਲ ਵੱਲ ਡਾ।
ਮੈਂ ਘੱਲਦੀ ਉਹਨਾਂ, ਤੂੰ ਉੱਠ ਅੰਦਰ ਚੱਲ।
ਜੇ ਨਾ ਨਾ ਕੀਤਾ ਤੇ ਵੇਖੀ ਇੱਥੇ ਵਿਹੜੇ 'ਚ ਲੰਮੇ ਪਾਉਂਗੀ।
ਮੈਂ ਕਹਿ
ਤੇ ਜਿਆਦਾ ਗੱਲ ਮੈਂ ਥੱਲੇ ਲੰਮੇ ਪੈ ਜਾਨੀ।
ਉਹ ਮੈਂ ਕਹਿ ਦਿੰਨੀ ਆ, ਆਖੇ ਲੱਗ ਜਾਏਗਾ। ਤੂੰ ਤੇ ਮੇਰੀ ਧੀ ਆ, ਮੇਰੀ ਗੱਲ ਸਮਝ ਲਿਆ ਕਰ, ਕਿਉਂ ਨਹੀਂ ਸਮਝਦੀ?
ਸਮਝ ਲਿਆ ਕਰ। ਤੇ ਕਹਿੰਦੀ ਮੈਂ ਮਰ ਚੱਲੀ, ਸੂਰਜ ਅੰਤਰਾ ਕਿਤੇ ਜਾਨ ਕੱਢਣ ਡਿਆ ਮੇਰੀ, ਤੇ ਉਹ ਫੇਰ ਚੱਕ ਕੇ ਅੰਦਰ ਵੜ ਗਈਆਂ ਵਾ।
ਕੋਈ ਨਹੀਂ, ਮੈਂ ਉਹਨਾਂ ਨੂੰ ਕੰਮ ਦਵਨੀ, ਜਾ ਮੇਰੀ ਧੀ, ਤੂੰ ਪੱਖੇ ਥੱਲੇ ਲੰਮੇ ਪੈ ਜਾ।
ਵੇਖ ਲੈਂਦੇ ਮੈਨੂੰ, ਜੇ ਨਾ ਨਾ ਆਈਆਂ ਤੇ ਵੇਖੀ ਥੱਲੇ ਲੰਮੇ ਪਾਉਂਗੀ ਮੈਂ।
ਮੈਂ ਕਹਿ ਦਿੰਨੀ ਆ, ਕਿਉਂ ਇੰਨੀ ਜਿੱਦ ਕਰਦੀ ਆਂ?
ਦੀਦੀ, ਮੈਨੂੰ ਤੇ ਭੁੱਖ ਲੱਗਣ ਡਈ ਆ ਤੇ।
ਭੁੱਖ ਲੱਗਣ ਡਈ ਆ?
ਮੈਂ ਇੱਕ ਗੱਲ ਦੱਸਾਂ, ਮੇਰੇ ਨਾਲ ਕਿਸੇ ਵੇਲੇ ਕਿਸੇ ਚੀਜ਼ ਦੀ ਇੰਨੀ ਕੁ ਕਰੇਵਿੰਗ ਹੁੰਦੀ ਨਾ ਕਿ ਉਹ ਖਾਵਾਂ, ਮੈਂ ਤਾਂ ਡਰਦੀ ਨਹੀਂ ਇਹਨਾਂ ਮਾਵਾਂ ਧੀਆਂ ਤੋਂ ਨਾਲ ਹੀ ਨਹੀਂ ਵੀ ਮੈਨੂੰ ਕਿਹੜਾ ਕੁਛ ਮਿਲਣਾ ਵਾ।
ਨਹੀਂ ਭੈਣਾ, ਚੁੱਪ ਕੀਤੀ ਰਹਿਨੀ ਆ ਤੇ ਚੰਗਾ ਆ, ਇਹਦੇ ਵਿੱਚ ਹੀ ਭਲਾ ਆ। ਜੇ ਕਿਤੇ ਉਹਨਾਂ ਦੇ ਸਾਹਮਣੇ ਤੂੰ ਕਹਿ ਤਾ ਨਾ ਵੀ ਮੈਨੂੰ ਬਾਰ-ਬਾਰ ਖੋਹ ਪਈ ਜਾਂਦੀ ਆ, ਉਹਨਾਂ ਨੇ ਤੇ ਹੋਰ ਹੀ ਗੱਲਾਂ ਬਣਾਉਣ ਡੈ ਪੈਣਾ ਈ ਓ।
ਤੇ ਕੱਲ ਨੂੰ ਵੇਖੋ ਜਦੋਂ ਨਿਆਣੇ ਦੀ ਨਾਲਾਂ ਡਿੱਗੇ ਨਾ, ਕਹਿਣਾ ਹਾਏ ਹਾਏ ਤੈਨੂੰ ਆਪਾਂ ਸਾਰਾ ਕੁਛ ਰਹੇ ਖਾਣ ਨੂੰ, ਪਤਾ ਨਹੀਂ ਕਿਉਂ ਤਾਂ ਵੀ ਇਹ ਵੇਖ ਲੈ ਇਦਾਂ ਕਰਦਾ।
ਉਹ ਇਦਾਂ ਹੀ ਕਰਦੀਆਂ ਹੁੰਦੀਆਂ ਸੱਸਾਂ ਮਾਵਾਂ, ਛੱਡ ਪਰਾਂ ਤੂੰ ਇਹਨਾਂ ਦੀਆਂ ਗੱਲਾਂ ਨੂੰ। ਤੇ ਮੇਰੀ ਗੱਲ ਸੁਣ, ਜਾਂ ਫਿਰ ਇਦਾਂ ਕਰ, ਤੂੰ ਧਿਆਨ ਰੱਖ ਤੇ ਮੈਂ ਮੈਗੀ ਦਾ ਪੈਕਟ ਤੈਨੂੰ ਫਟਫਟ ਬਣਾ ਕੇ ਲਿਆ ਦਿੰਨੀ ਆ।
ਸਾਹਮਣੇ ਤੇ ਬੈਠੇ ਆ ਦੀਦੀ, ਉਸੇ ਟਾਈਮ ਤੇ ਪਤਾ ਲੱਗ ਜਾ ਸਮੈਲ ਆ ਜਾਣੀ।
ਕਾਹਦੀ ਸਮੈਲ ਆਉਣ ਡਈ? ਕੀ ਗੱਲਾਂ ਕਰਨ ਡੇ ਤੁਸੀਂ ਦੋਵੇਂ ਜਣੀਆਂ? ਹੈਂ? ਸਾਡੇ ਲਾਗੋਂ ਸਮੈਲ ਆਉਣ ਡਈ ਕੋਈ ਤੁਹਾਨੂੰ? ਨਹੀਂ ਬੋਲਦੀਆਂ ਨਹੀਂ ਹੁਣ, ਗੁੰਗੀਆਂ ਹੋ ਗਈਆਂ ਆ ਕਿ ਤੁਹਾਡੇ ਮੂੰਹ 'ਚ ਜ਼ਬਾਨ ਹੈ ਨਹੀਂ ਆ? 10 ਮਿੰਟ ਤੁਹਾਨੂੰ ਮੰਮੀ ਨੇ ਕਿਹਾ ਬਾਹਰ ਬਹਿ ਜਾਓ, ਤੇ ਬਾਹਰ ਬਹਿੰਦੇ ਇੱਥੇ ਅੰਦਰ ਆਣ ਕੇ ਬਹਿ ਗਈਆਂ ਈ। ਕੀ ਗੱਲ, ਬਾਹਰ ਤੁਹਾਨੂੰ ਕੋਈ ਕੰਮ ਦਾ ਨਹੀਂ ਪਤਾ ਲੱਗਦਾ? ਮੰਮੀ, ਵੇਖ ਲਾ, ਉਹ ਤਾਈ ਦੀਆਂ ਨਹੁੰਆਂ ਵਾ ਨਾ, 12, 1-1 ਵੱਜ ਜਾਂਦਾ ਉਹਨਾਂ ਨੂੰ ਕੰਮ ਕਰਦਿਆਂ ਹੀ, ਤੇ ਅਗਲੀਆਂ ਲੰਮੇ ਨਹੀਂ ਪੈਂਦੀਆਂ। ਇਹ ਗੋਡੇ ਗੋਡੇ ਨਰਕ ਅੰਦਰ ਚੜ੍ਹਿਆ ਈ ਤੇ 9 ਵਜੇ ਨਾਲ ਵਿਹਲੀਆਂ ਹੋ ਕੇ ਲੰਮੇ ਪੈ ਜਾਂਦੀਆਂ। ਵੇਖ ਕੀ ਖਲਾਰਾ ਪਿਆ, ਕੀ ਚੀਜ਼ਾਂ ਪਈਆਂ।
ਉਹਨਾਂ ਨੇ ਚੁੱਕਣੀਆਂ ਚੀਜ਼ਾਂ ਕਿੱਦਾਂ ਚੁੱਕ ਲੈਣਗੀਆਂ, ਵਿਹਲੀਆਂ ਕਿੱਦਾਂ ਬਹਿਣਗੀਆਂ ਉਹ?
ਕਰ ਲਿਆ ਕਰ ਕੋਈ ਕੰਮ। ਸਾਰੇ ਇਹ ਚੀਜ਼ਾਂ ਦੇ ਵਿੱਚੋਂ ਦੀ ਲੰਘੇ ਹੁੰਦੇ, ਸਾਰਿਆਂ ਨੂੰ ਪਤਾ ਹੁੰਦਾ ਵਾ, ਪਰ ਰੈਸਟ ਵੀ ਮੰਨਿਆ ਜ਼ਰੂਰੀ ਹੈ ਕਿ 24 ਘੰਟੇ ਰੈਸਟ ਕਰੀ ਜਾਣੀ ਆ ਤੂੰ?
ਦੀਦੀ, ਕਰਦੀ ਤੇ ਹੈਗੀ ਆ ਕੰਮ ਮੈਂ।
ਹਾਏ ਵੇ ਲੋਕੋ, ਕਿਹੜਾ ਕੰਮ ਕਰਦੀ ਆ? ਮੈਨੂੰ ਦੱਸ ਕਿ ਕਿਹੜਾ ਕੰਮ ਤੂੰ ਕਰਦੀ ਆ, ਮੈਂ ਵੇਖਾਂ ਕੰਮ। ਆਹੀ ਉਹ ਕੂਚਾ ਕੂਚੀ ਸਾਰਾ ਦਿਨ ਵਿਹੜੇ ਨੂੰ, ਉਹ ਵੀ ਨੀ ਸਵਾਰਨਾ ਤੇਰੇ ਕੋਲ ਲੱਗਦੀ। ਇਹ ਸਾਰੇ
ਮੇਰੀ ਗੱਲ ਸੁਣ, ਉਹ ਜਿਹੜੀ 11-21 ਸੁੱਕਣੇ ਪਾਈ, ਉਹਦੇ 'ਚ ਹੀ ਹੱਥ ਫੇਰ ਲੈਂਦੀ, ਇੱਥੇ ਫੇਰ ਆਣ ਕੇ ਬਹਿ ਗਈ ਤੂੰ।
ਹੱਥ ਇਹਦੇ ਡੁੱਡੇ ਆ, ਇਹਦੇ ਕੋਲ ਕੰਮ ਨਹੀਂ ਹੋਣਾ। ਆਹੀ ਇਹਨਾਂ ਨੂੰ ਪਤਾ ਹੀ ਕਿ ਲਿੰਬ ਪੁੱਛ ਕੇ ਮੂੰਹ ਸਿਰ ਬਹਿ ਜੀ।
ਇਹਨੂੰ ਪੰਮ ਏਦਾਂ ਏਦਾਂ ਹੱਥ ਮਾਰ ਕੇ ਲੜਨਾ ਹੀ ਆਉਂਦਾ, ਕੰਮ ਕਰਨਾ ਨਹੀਂ ਆਉਂਦਾ। ਉਹ ਤੇ ਸਾਵਾਂ ਹੀ ਕਰਦੀ ਆ, ਹੱਥ ਮਾਰਦੀ ਤਾਂ ਜਿੱਦਾਂ ਮੈਂ ਇਹਦੀ ਸੱਸ ਨਹੀਂ, ਇਹ ਮੇਰੀ ਸੱਸ ਹੁੰਦੀ ਆ।
ਆਹੀ ਤੁਹਾਡਾ ਹੀ ਮੰਮੀ ਵਿੱਚ ਸਿਆਪਾ ਵਾ। ਜੇ ਤੁਸੀਂ ਨਾ ਸਿਰ ਤੇ ਚਾੜੀਆਂ ਹੁੰਦੀਆਂ ਤਾਂ ਆਪੇ ਸਭ ਕੁਝ ਕਰਦੀਆਂ। ਜਦੋਂ ਪੰਮ ਬੋਲਦੀ ਨਾ, ਫਿਰ ਇਹਨਾਂ ਨੂੰ ਮਾੜੀ ਲੱਗਦੀ ਆ, ਆਂਦੇ ਨਿਕਲ ਜੇ ਇੱਥੋਂ, ਵੜ ਜਾ, ਵੜ ਜਾ ਅੰਦਰ ਜਾ ਕੇ।
ਉਹ ਜਾ ਕੇ ਤੂੰ ਲੰਮੇ ਪੈ ਜਾ, ਮੈਂ ਕਹਿਣ ਡਈ ਪੱਖਾ ਛੱਡ ਕੇ ਫੇਰ ਉਹਨੇ ਪੱਖਾ ਛੱਡ ਲੈਣਾ।
ਆਹ ਪੈ ਜਾਣ ਤੇ ਲੱਗ ਲੰਮੇ, ਉਹਨੇ ਮੈਨੂੰ ਪੂਰੀ ਪੈਣ ਦੇਣਾ ਲੰਮੇ। ਤੂੰ ਹੁਣ ਇੱਥੇ ਮੜਕੜੇ ਲੰਮੇ ਪੈ ਜਾ, ਜਗ੍ਹਾ ਨਾ ਕੋਈ ਖਾਲੀ ਰਹਿ ਜੇ।
ਚੱਲ ਆ ਵੀ ਪੰਗਾ ਮੁੱਕ ਗਿਆ ਈ ਓ। ਹਾਏ ਹਾਏ, ਚੰਗੀਆਂ ਭਲੀਆਂ ਬਾਹਰ ਬੈਠੀਆਂ ਸੀ, ਅੰਦਰ ਆ ਗਈਆਂ ਮਾਵਾਂ ਧੀਆਂ। ਚੱਲ ਮੁੰਡਾ ਵਿਚਾਰਾ ਸੁੱਤਾ ਸੀ ਤੇ ਸੁੱਤਾ ਰਹਿੰਦਾ। ਡਰਦੀ ਇਹਨਾਂ ਤੋਂ ਮੈਂ ਪੱਖਾ ਵੀ ਨਹੀਂ ਚਲਾ ਸਕਦੀ ਨਿਆਣੇ ਵਾਸਤੇ। ਕੀ ਆ ਰੱਬਾ, ਐਡੀ ਬਿੱਜ ਜਿੱਥੇ ਆਪਣੇ ਘਰ ਵੀ ਨਹੀਂ ਰਸ ਵਸਦੀ ਉੱਥੇ ਵੀ ਬੰਦਾ ਉੱਥੇ ਰਹਿ ਲੇ। ਸਾਨੂੰ ਜੇ ਮੱਤਾਂ ਦਿੰਨੀ ਆ, ਉੱਥੇ ਚੱਲ ਜਾ ਹਾਂ। ਸਾਡੇ ਤੇ ਜੁਰਤ ਵਿਖਾਉਣੀ, ਉੱਥੇ ਜਾ ਕੇ ਜੁਰਤ ਵਿਖਾ। ਆਪਾਂ ਤਾਂ ਚੱਲ ਮਾੜੇ ਚੰਗੇ ਰਹਿ ਪਾਂਗੇ। ਤੇ ਮਾਂ ਘੱਟ ਬੋਲਦੀ, ਧੀ ਦੀ ਜ਼ਬਾਨ ਹੀ ਗਿੱਠ ਲੰਮੀ ਆ, ਜ਼ਬਾਨ ਹੀ ਨਹੀਂ ਅੰਦਰ ਪਾਉਂਦੀ। ਜ਼ਬਾਨ ਹੀ ਕਹਿੰਦੇ ਨੇ ਬੰਦੇ ਨੂੰ ਰਾਜ ਭਾਗ ਤੇ ਬਹਾਲਦੀ ਤੇ ਜ਼ਬਾਨ ਹੀ ਥੱਲੇ ਸੁੱਟ ਦਿੰਦੀ ਬੰਦੇ ਨੂੰ। ਇਹ ਜ਼ਬਾਨ ਹੀ ਮਸ਼ਹੂਰ ਕੀਤੀ ਬਸ। ਕਿਤੇ ਭਰਾਵਾਂ ਦਾ ਵੀ ਨਹੀਂ ਡਰ ਹੈਗਾ ਮਾਸਾ। ਸਾਨੂੰ ਆਪਣੀ ਮਾਂ ਦਾ ਇੰਨਾ ਡਰ, ਉਹਦੇ ਸਾਹਮਣੇ ਨਹੀਂ ਕੁਛ ਕੀਤਾ। ਇਹਦੇ ਘਰ ਭਰਾ ਹੁੰਦੇ ਆ ਤਾਂ ਵੀ ਨਹੀਂ ਮਾਸਾ ਸ਼ਰਮ ਕਰਦੀ ਉਹਨਾਂ ਦੀ। ਪਰ ਸ਼ਰਮ ਕਾਹਦੀ ਕਰਨੀ ਆ ਇਹਨੇ, ਉਹਨਾਂ ਨੂੰ ਵੀ ਕਿਹੜਾ ਪੱਲੇ ਬੰਨ੍ਹਦੀ ਆ। ਹਾਏ ਚੱਲ ਵਿਚਾਰਾ ਮੁੰਡਾ ਹੁਣ ਘੜੀ ਸੁੱਤਾ ਰਵੇ ਫੇਰ ਹੀ ਉਹ।
ਮੈਂ ਵੀ ਉੱਠ ਜੰਨੀ ਆ, ਤੁਸੀਂ ਪੈ ਜਾਓ ਇੱਥੇ।
ਹੁਣ ਤੂੰ ਉਹ ਅੰਦਰ ਵੜ ਜੀ ਜਾ ਕੇ ਤੇ ਕੰਮ ਕਰ ਕੋਈ ਜਾ।
ਕਰਨਾ ਇਹਨਾਂ ਨੇ ਕੰਮ, ਕੀ ਸਵਾਹ ਦਾ ਕੰਮ ਕਰਨਾ ਇਹਨਾਂ ਨੇ। ਸੜ ਜੇ ਕਿਸਮਤ ਜਿਹੜੇ ਕਦੇ ਵੇਲੇ ਘੜੀ ਅਸੀਂ ਇਹਨਾਂ ਨੂੰ ਵਿਆਹ ਲਿਆਂਦਾ ਵਾ। ਅੰਤਰਾ ਜਿੱਦਣ ਵਿਆਹੁਣ ਗਏ, ਕੁੜੀਆਂ ਕੰਮ ਵਾਲੀਆਂ, ਕੁੜੀਆਂ ਕੰਮ ਵਾਲੀਆਂ, ਕੁੜੀਆਂ ਕੰਮ ਵਾਲੀਆਂ ਕਾਹਦੀਆਂ? ਕੁੜੀਆਂ ਤੇ ਸਾਨੂੰ ਕੰਮ ਤੇ ਲਾਇਆ।
ਦੀਦੀ, ਸਾਰਾ ਦਿਨ ਕੰਮ ਕਰਦੇ ਤੇ ਰਹਿੰਦੇ ਆ ਤੁਸੀਂ, ਤੇ ਪਤਾ ਨਹੀਂ ਸਾਡੇ ਕੋਲ ਚਾਹੁੰਦੇ ਕੀ ਜੇ।
ਹਾਏ ਨੀ ਭੈਣਾ।
ਨਹੀਂ, ਮੈਨੂੰ ਇਹ ਦੱਸੋ ਵੀ ਕਿਹੜੀਆਂ ਕੰਮ ਵਾਲੀਆਂ ਲੱਗੀਆਂ ਇੱਥੇ? ਆਪਾਂ ਹੀ ਕਰਦੇ ਆ।
ਹਾਏ, ਤੇਰਾ ਕਹਿਣ ਦਾ ਕੀ ਮਤਲਬ? ਹੁਣ ਕੰਮ ਵਾਲੀਆਂ ਲਾ ਕੇ ਦਈਏ, ਤੁਸੀਂ ਕੀ ਕਰਨਾ ਵਾ? ਤੁਸੀਂ ਕਿਹੜੀ ਨੌਕਰੀ ਕਰਨ ਡੀਆਂ? ਕੋਈ ਨੌਕਰੀ ਕਰਨ ਡੀਆਂ ਨੇ?
ਮੰਮੀ ਮੇਰੀ ਗੱਲ ਸੁਣ, ਐਡੀ ਲੰਮੀ ਇਹਦੀ ਜ਼ਬਾਨ ਵਾ, ਜ਼ਬਾਨ ਚਲਾਉਣ ਨੂੰ ਰੱਖੀ, ਕੋਈ ਕੰਮ ਵੀ ਕਰ ਲਿਆ ਕਰੋ। ਆਹ ਅੰਤਰੇ ਲੀੜਾ ਲੱਤਾ ਕਿਤੇ ਮਹੀਨਾ ਹੋ ਗਿਆ ਚਾਦਰ ਧੋਤੀ ਨੂੰ, ਤਾਂ ਰੰਗ ਵੀ ਨਹੀਂ ਦਿਖਣ ਡਿਆ।
ਆ ਕੀ ਰੌਲਾ ਪਾਇਆ ਬੀਬੀਆਂ ਨੇ ਬਾਹਰ? ਹੱਦ ਹੋ ਗਈ ਇਹਨਾਂ ਦੀ। ਇਹਨਾਂ ਕੋ ਵੀ ਨਾ ਚੈਨ ਨਾਲ ਬੈਠਾ ਨਹੀਂ ਆਣ ਡਿਆ। ਦੱਸ ਵੀ ਚਾਰ ਜਾਣੀਆਂ ਹੈਗੀਆਂ ਈ, ਤੁਸੀਂ ਰਲ ਮਿਲ ਕੇ ਰਹੋ। ਉਹ ਡੂਮਣੇ ਦੀ ਮੱਖੀ ਵਾਂਗੂ ਭਿੜਕਦੀਆਂ ਹੀ ਰਹਿੰਦੀਆਂ ਈ ਵਾਂ। ਸਮਝ ਨਹੀਂ ਆਉਂਦੀ ਕੁਛ ਇਹਨਾਂ ਦੀ ਮੈਨੂੰ। ਹੁਣ ਜੇ ਮੈਂ ਗਿਆ ਨਾ ਬਾਹਰ, ਫਿਰ ਇਹਨਾਂ ਕਹਿਣਾ ਇਦਾਂ ਤੇ ਇਦਾਂ ਬੋਲਦਾ ਮੈਨੂੰ। ਉਹ ਆਪਣੇ ਆਪ ਹੀ ਸ਼ਰਮ ਚਾਹੀਦੀ ਹੈ, ਕਿਤੇ ਗਵਾਂਢ ਸੁਣ ਲੇ ਮੱਥਾ, ਅਗਲੇ ਨੇ ਕਹਿਣਾ ਵੀ ਚਾਰ ਜਾਣੇ ਰਲ ਕੇ ਬਹਿ ਨਹੀਂ ਸਕਦੀਆਂ। ਚੱਲ ਮੈਨੂੰ ਕੀ, ਇੱਥੇ ਆਰਾਮ ਕਰਦਾ, ਆਪੇ ਲੜ ਲੁੜ ਕੇ ਹਟ ਜਾਣਗੇ।
ਸਾਡੇ ਘਰ ਤੇ ਹੈ ਵੀ ਆਹੀ ਚੀਜ਼ਾਂ ਵਿਛਾਉਣ ਨੂੰ ਆ। ਸਾਡੀ ਤੇ ਕਿਸਮਤ ਵੀ ਨਹੀਂ ਕਿਤੇ ਏਡੀ ਕਿ ਸਾਡੇ ਘਰ ਕਿਤੇ ਦਾਜ ਦਾ ਕੋਈ ਸਮਾਨ ਆਵੇ। ਹਾਏ ਨੀ, ਕਿਤੇ ਲੋਕਾਂ ਦੇ ਮੁੰਡੇ ਵਿਆਹੇ ਹੁੰਦੇ, ਕਿਤੇ ਲੋਕਾਂ ਦੇ ਟਰੱਕ ਭਰ ਭਰ ਸਮਾਨ ਦੇ ਆਉਂਦੇ ਆ, ਤੇ ਅਸੀਂ ਤੇ ਉਹੀ ਵਿਛਾ ਵਿਛਾ ਕੇ ਧੋ ਧੋ ਸ਼ਦਾਈ ਹੋ ਚੱਲੇ ਆ। ਤੇ ਨਾਲੇ ਮੇਰੀ ਗੱਲ ਸੁਣ, ਉਹ ਬੂਹੇ ਤੇ ਫੇਰ ਤੌਲੀਆ ਟੰਗਤਾ। ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਨਾ ਕਿ ਤੌਲੀਏ ਦੇ ਨਾਲ ਕਰਜ਼ਾ ਚੜਦਾ ਸਿਰ ਤੇ ਸਾਡੇ।
ਤੇ ਦੀਦੀ, ਇਹਦੇ ਵਿੱਚ ਕਰਜ਼ਾ ਚੜਨ ਵਾਲੀ ਕਿਹੜੀ ਗੱਲ ਆ ਦੱਸ? ਤੌਲੀਆ ਟੰਗਣ ਨਾਲ ਤੁਹਾਨੂੰ ਕੌਣ ਕਹਿੰਦਾ ਵਾ ਕਰਜ਼ਾ ਚੜ ਜਾਂਦਾ?
ਨੀ ਭੈਣਾ, ਜੇ ਮੈਂ ਤੈਨੂੰ ਕਹਿ ਤਾ ਵਾ ਨਾ ਕਰਜ਼ਾ ਚੜ੍ਹਦਾ ਤੇ ਮੇਰੀ ਮੰਨ ਲਿਆ ਕਰ, ਤੇ ਤੂੰ ਨਹੀਂ ਮੇਰੀ ਮੰਨਣੀ ਦੱਸ ਦੇ।
ਆ ਮੈਂ ਕਿਉਂ ਸਿਰ ਖਪਾਈ ਜਾਨੀ? ਇਹਨਾਂ ਕਿਹੜੀ ਉੱਥੋਂ ਕੌਲੀ ਵੀ ਲਿਆਉਣੀ ਆ? ਤੂੰ ਚਾਦਰਾਂ ਮੰਗਣ ਦੀ, ਦਾਜ ਮੰਗਣ ਦੀ, ਇਹਨਾਂ ਨੂੰ ਉੱਥੋਂ ਆਸ ਨਹੀਂ ਇਹਨੇ ਵੀ ਕੌਲੀ ਵੀ ਲੈ ਆਉਣਾ।
ਹਾਏ ਮਾਂ ਮੇਰੀਏ, ਤੇਰਾ ਹੀ ਸਾਰਾ ਸਿਆਪਾ ਵਾ। ਤੂੰ ਹੀ ਆਨੀ ਸੀ ਮਾੜੇ ਘਰ ਦੀ ਧੀ ਚਾਹੀਦੀ ਆ, ਕੰਮ ਵਾਲੀ ਚਾਹੀਦੀ ਆ, ਹੋਰ ਭਾਵੇਂ ਕੱਖ ਨਾ ਕਰੇ। ਲੱਲਾ ਮਾੜੇ ਘਰ ਦੀਆਂ।
ਮੈਨੂੰ ਕੀ ਪਤਾ ਵੀ ਬੇਕੰਮੀਆਂ ਵਾ, ਕੰਮ ਨਹੀਂ ਕਰਦੀਆਂ ਕੋਈ ਵੀ।
ਵੇਖ ਲੈ ਗਾੜੀ, ਉਹੋ ਜਿਹੇ ਆਪਣੇ ਤੇ ਉਹੋ ਜਿਹੇ ਗਾੜੀ ਉਹ ਵੀ ਨੀ ਕਿਸੇ ਬੰਨੇ ਕਿਤੇ ਕੁੰਦੇ, ਉਹਨੇ ਤਾਂ ਸਿਰ ਤੇ ਚੜਾ ਚੜਾ ਰੱਖੀਆਂ ਵਾ। ਹੁਣ ਚੱਲ ਜਾ, ਹੁਣ ਮੇਰੇ ਮੱਥੇ ਲੱਗੀ ਰਹਿਣਾ, ਮੈਂ ਹੀ ਘੁੰਡ ਕੱਢ ਲੈਨੀ ਆ, ਤੂੰ ਤੇ ਜਾਣਾ ਨਹੀਂ ਆ।
ਕੰਮ ਧੰਦਾ ਕਰ ਲਈ ਕੋਈ ਹੁਣ, ਵੇਲੀ ਜਾ ਕੇ ਉੱਥੇ ਬਹਿ ਨਾ ਜਾਈ ਪਲੰਘ ਤੇ। ਕੰਮ ਕਿਉਂ ਸਿਰ ਖਪਾਈ ਜਾਨੀ, ਉਹਨਾਂ ਨੂੰ ਕਿਹੜਾ ਅਸਰ ਹੋਣਾ?
ਮੰਮੀ, ਕਿਸੇ ਨੂੰ ਵੀ ਨਹੀਂ ਹੁਣ ਅਸਰ। ਜਦੋਂ ਮੈਂ ਆਖਿਆ ਕਿ ਮੈਂ ਆਪੇ ਲੱਭ ਲੂੰਗੀ ਸਵਾਦ ਦੀਆਂ, ਉਦੋਂ ਆਂਦੀ ਮੈਂ ਲੱਭਣੀਆਂ ਵਾ। ਕੀ ਲੱਭ ਲਿਆਈ ਆ ਮੂਰਤੀਆਂ? ਨਾ ਕੋਈ ਕੰਮ ਨੂੰ ਕੁਛ ਤੇ ਨਾ ਕੁਛ।
ਮੈਂ ਤੇ ਆਖਿਆ ਵਿਆਹੇ ਜਾਣਗੇ ਔਂਤਰੇ, ਕੀ ਪਤਾ ਉਹ ਵੀ ਬੁੱਢੀਆਂ ਦੇ ਮਗਰ ਲੱਗ ਗਏ ਆ।
ਆ ਜੋ ਮਰਜ਼ੀ ਕਰੋ, ਮਰੋ ਪਰਾਂ ਜਾ ਕੇ ਤੁਸੀਂ ਵੀ। ਮੈਂ ਤਾਂ ਲੰਮੇ ਪਵਾਂ, ਜਾ ਕੰਮ ਕਰ ਜਾ ਕੇ ਤੂੰ ਵੀ। ਆ ਪੱਖੇ ਨੂੰ ਪੱਛੀ ਲਾ ਦੇ, ਸੌਂ ਜਾ ਮੈਂ ਘੜੀ ਕਿਤੇ। ਮੇਰੇ ਕਰਮਾਂ 'ਚ ਚੈਨ ਹੀ ਹੈ ਨਹੀਂ ਕਿਤੇ। ਜੀਣਾ ਹਰਾਮ ਕੀਤਾ ਇਹਨਾਂ ਨੇ।
ਇੱਕ ਤੇ ਨਾ ਇਹ ਪਤਾ ਨਹੀਂ ਸਾਡੇ ਕਰਮਾਂ 'ਚ ਕਿੱਥੋਂ ਰੱਖੀ ਸੀ। ਅਸੀਂ ਕਿਤੇ ਵੇਲਾ ਆਪਣੇ ਪੇਕੇ ਜਾਂਦੇ ਆ ਨਾ, ਕਦੀ ਨਹੀਂ ਆਪਣੇ ਭਰਾ ਭਰਜਾਈਆਂ ਨੂੰ ਤੰਗ ਕੀਤਾ ਹੈਗਾ। ਇੱਕ ਤੇ ਇਹ ਪਤਾ ਨਹੀਂ ਸਾਡੇ ਕਰਮਾਂ 'ਚ ਕਿੱਥੇ ਸੀ, ਅੰਤਰਾ ਪਤਾ ਨਹੀਂ ਅਸੀਂ ਵੀ ਰੱਬ ਦੇ ਕਿਹੜੇ ਮਾਂਹ ਮਾਰੇ ਸੀ ਜਿਹੜਾ ਇੱਥੇ ਲਿਆਣ ਕੇ ਸਾਨੂੰ ਸੁੱਟਿਆ ਆ। ਇਹਦੇ ਨਾਲੋਂ ਚੰਗਾ ਤੇ ਨਰਕ 'ਚ ਚੱਲ ਜਾਂਦੇ ਨਾ, ਉਹ ਚੰਗਾ ਸੀ। ਸਾਨੂੰ ਕਹਿਣ ਡਈ ਏ 11 21 ਫੋਲੋ ਜਾ ਕੇ। ਮੈਂ ਤਾਂ ਕਹਿੰਦੀ ਆ ਰੱਬਾ ਇੰਨੀਆਂ ਇਹਨਾਂ ਦੀਆਂ ਸੁਣਦਾ ਆ, ਕਿਤੇ ਸਾਡੀ ਵੀ ਇੱਕ ਸੁਣ ਲਾ। ਆ ਜਿਹੜੀ 11 21 ਆ ਨਾ, ਛਡਾ ਕੇ ਇਹਦੇ ਭੋਗ ਤੇ ਲੱਗੇ ਨਾ ਤੇ ਕਿਤੇ ਠੰਡ ਪੈ ਜੇ ਕਾਲਜੇ ਨੂੰ। ਅਸੀਂ ਓਦਾਂ ਕਹਿਣਾ ਤੇ ਨਹੀਂ ਚਾਹੀਦਾ ਹੈਗਾ, ਨਨਾਨਾ ਕਹਿੰਦੇ ਆ ਨਾ ਮਾਵਾਂ ਬਰਾਬਰ ਵੀ ਹੁੰਦੀਆਂ ਆ, ਪਰ ਕਰੀਏ ਕੀ, ਇਹੋ ਜਿਹੀਆਂ ਨਨਾਨਾ ਤੇ ਹੋਣ ਹੀ ਨਾ ਨਾ ਤੇ ਫੇਰ ਹੀ ਉਹ। ਉਹੋ ਜਿਹੀ ਗਾੜੀ ਮੰਮੀ ਆ ਜਿਹੜੀਆਂ ਕੁੜੀ ਦੀਆਂ ਸੁਣੀ ਜਾਂਦੀ ਸੁਣੀ ਜਾਂਦੀ ਆ। ਗਾੜੀ ਹੁਣ ਵੇਖਾਂ ਹਾਂ ਭਰਾ ਅੰਦਰ ਵੜਿਆ ਈ ਓ, ਤੇ ਮੈਂ ਕੱਲ ਮਾੜੀ ਜਿਹੀ ਗੱਲ ਕਹੀ ਸੀ ਨਾ, ਉਦੋਂ ਕਿੱਦਾਂ ਉੱਡ ਉੱਡ ਕੇ ਪੈਂਦਾ ਸੀ, ਤੇ ਹੁਣ ਆਪਣੀ ਭੈਣ ਵਰੀ ਤੇ ਨਾ ਅੱਖਾਂ ਤੇ ਪੱਟੀ ਬੱਧ ਗਈ ਆ ਤੇ ਕੰਨਾਂ 'ਚ ਵੀ ਰੂੰ ਦਿੱਤਾ ਗਿਆ ਆ। ਆਖਾਂ ਕਿਤੇ ਹੁਣ ਇੱਕ ਵਾਰੀ ਵੀ ਉਹਨੂੰ ਦਬਕਾ ਮਾਰੇ ਆਣ ਕੇ, ਪਰ ਨਾ ਕਿੱਥੋਂ, ਹੁਣ ਤੇ ਉਹਦੇ ਕੋਲ ਸਾਰੇ ਡਰਦੇ ਆ, ਉਹਨੂੰ ਨੀ ਕੋਈ ਵੀ ਕੁਛ ਕਹਿੰਦਾ ਹੈਗਾ। ਸਾਡੇ ਵਾਰੀ ਸਾਰੇ ਉੱਡ ਉੱਡ ਕੇ ਆਣ ਕੇ ਵਾਲਾਂ ਨੂੰ ਪੈਂਦੇ ਆ, ਜਿੱਦਾਂ ਹੁਣ ਇਹ ਖਾ ਜਾਣਾ ਹੁੰਦਾ ਇਹਨਾਂ ਨੂੰ। ਇਹਨਾਂ ਨੂੰ ਬਹੁਤੀ ਗਰਮੀ ਲੱਗਦੀ, ਸਾਨੂੰ ਥੋੜਾ ਲੱਗਦੀ ਆ। ਅਸੀਂ ਕਿਸੇ ਮਾਂ ਪਿਓ ਦੀਆਂ ਧੀਆਂ ਥੋੜੀ ਆ। ਅਸੀਂ ਆਪਣੀਆਂ ਭਰਜਾਈਆਂ ਨੂੰ ਕਦੀ ਜਾ ਕੇ ਇਹ ਨਹੀਂ ਪੁੱਛਿਆ ਹੈਗਾ ਵੀ ਕਿੱਥੇ ਰੱਖਣ ਢੱਕਣਾ ਤੇ ਕੀ ਨਹੀਂ ਆ। ਇਹਨੂੰ ਸਾਡੇ ਘਰ ਦੀ ਸਾਰੀ ਕੰਡੀਸ਼ਨ ਦਾ ਪਤਾ ਆ, ਕਿੱਥੇ ਕਿੱਥੇ ਕਿਹੜੀ ਚੀਜ਼ ਰੱਖਣੀ ਹੈ ਤੇ ਢੱਕਣੀ ਆ। ਮੋਹਤਵਾਰੀ ਇਹ ਬਣੀ ਆ ਸਾਡੇ ਘਰ 'ਚ। ਤੇ ਇੱਥੇ ਹੀ ਬਹਿ ਜੰਨੀ ਆ, ਉੱਥੇ ਗਈ ਨਾ ਅੰਦਰ ਤੇ ਫੇਰ ਇਹਨੇ ਸਿਆਪਾ ਹੀ ਪਾਉਣਾ ਕੋਈ ਨਾ ਕੋਈ। ਚੱਲ ਕੋਈ ਨਹੀਂ ਮਣਾ, ਅੰਦਰ ਜਾ ਕੇ ਵੀ ਤੇ ਇਹਨਾਂ ਦੀਆਂ ਗਾਲਾਂ ਦਾ ਧੱਪ ਹੀ ਸੁਣਨਾ ਆ। ਇੱਥੇ ਘੜੀ ਕੁ ਧੁੱਪ ਦਾ ਸੇਕ ਹੀ ਝੱਲ ਲਓ, ਇਹੋ ਹੀ ਚੰਗਾ ਆ।
ਮੈਂ ਤੇ ਕਹਿੰਦੀ ਸ਼ੁਕਰ ਕਰ ਓਏ, ਉਹਨੇ ਦਿਮਾਗ ਵਰਤ ਲਿਆ ਸੁੱਖ ਨੇ, ਜਿਹੜੀ ਮਿੰਟੋ ਮਿੰਟ ਦੀਆਂ ਗੱਲਾਂ ਦੇ ਵਿੱਚੋਂ ਨਿਕਲ ਕੇ ਅੰਦਰ ਵੜ ਗਈ ਆ। ਜੇ ਕਿਤੇ ਨੇ ਪੱਖਾ ਚੱਲਦਾ ਵੇਖ ਲੈਂਦੀ ਨਾ, ਤੇ ਇਹਨੇ ਭਾਵੇਂ ਮੁੰਡਾ ਹੀ ਕੁੱਟ ਛੱਡਦੀ, ਹੈ ਤੇ ਅੱਗੇ ਉਦਾਂ ਦੀ ਆ। ਚੱਲ ਕੋਈ ਨਹੀਂ, ਪਰਮਾਤਮਾ ਏਦਾਂ ਹੀ ਬਚਾਉਂਦਾ ਰਹੀਂ ਸਾਨੂੰ ਗਾਂਹ ਵੀ। ਹੁਣ ਕੌਣ ਆ ਗਿਆ ਦੁਪਹਿਰੇ? ਇਹ ਆ, ਇਹਨੇ ਵੀ ਮਾਂ ਵੱਲ ਦੀ ਤੇ ਭੈਣ ਵੱਲ ਦੀ ਗੱਲ ਕਰਨੀ ਹੁੰਦੀ ਆ, ਇਹ ਕਿਹੜਾ ਚੱਜ ਦਾ ਆ।
ਭਾਬੀ, ਇੱਥੇ ਹੀ ਕਰਨ ਡੇ ਜੇ?
ਵੇ ਕਿਉਂ ਇੱਥੇ ਨਾ ਬਵਾਂ ਹੁਣ? ਅੱਗੇ ਤੇਰੀ ਭੈਣ ਦਾ ਆਰਡਰ ਮੰਨ ਕੇ ਤੇ ਇੱਥੇ ਆਣ ਕੇ ਬਹਿ ਗਏ ਆ। ਸਾਨੂੰ ਓਦਾਂ ਉਹ ਰੋਬ ਪਾਉਂਦੀ ਆ ਤੇ ਆਪ ਵੇਖ ਲਾ ਉੱਥੇ ਘੜੀ ਕੁ ਧੁੱਪੇ ਲੰਮੇ ਪਈ ਤੇ ਮੰਜੀ ਆ ਉੱਥੇ ਛੱਡ ਕੇ ਚਲ ਗਈ ਧੁੱਪੇ। ਤੇ ਜੇ ਆਹੋ ਮੰਜੀ ਕਿਤੇ ਹੁਣ ਆਣ ਕੇ ਵੇਖ ਲਈ ਨਾ ਉਹਨੇ, ਤੇ ਸਾਡੇ ਦੁਆਲੇ ਹੋ ਜਾਣਾ ਵਾ ਵੀ ਤੁਸੀਂ ਚੀਜ਼ਾਂ ਦੀ ਸੰਭਾਲ ਨਹੀਂ ਕਰਦੇ। ਭਰਾ, ਜੇ ਇੱਥੇ ਵੀ ਨਹੀਂ ਬਹਿਣ ਦੇਣਾ ਤੇ ਹੁਣ ਅਸੀਂ ਕੋਠੇ ਚੱਲ ਜਾਂਦੇ ਆ ਫਿਰ, ਉੱਥੇ ਥਾਂ ਹੈਗੀ ਉਹ।
ਓਏ, ਉੱਥੇ ਧੁੱਪੇ ਬਹਿਣਾ ਵਾ?
ਤੇ ਉਹ ਤਾਂ ਕਹਿਣ ਡੀਆਂ ਵਾ ਵੀ ਬਾਹਰ ਧੁੱਪੇ ਬਹੋ, ਅੰਦਰ ਨਹੀਂ ਵੜਨਾ ਹੈਗਾ, ਬਿੱਲ ਜ਼ਿਆਦਾ ਆਉਂਦਾ ਆ।
ਓਏ, ਉਹਨੂੰ ਉਦਾਂ ਹੀ ਗੱਲਾਂ ਭਾਬੀ ਜ਼ਿਆਦੀਆਂ ਆਉਂਦੀਆਂ, ਪਰਵਾਹ ਨਾ ਕਰਿਆ ਕਰ ਤੂੰ।
ਪਰਵਾਹ ਨਾ ਕਰਾਂ ਤੇ ਭਰਾ ਹੋਰ ਕੀ ਕਰਾਂ? ਉਹ ਤੇ ਉਹ ਫੜ ਕੇ ਪਿਛਲੇ ਅਗਲੇ ਸਾਰੇ ਨੋਲ ਛੱਡਦੀਆਂ ਆ, ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਮਿਲਿਆ। ਤੇ ਜੇ ਕਿਤੇ ਬਾਹਰ ਅਸੀਂ ਜਾ ਕੇ ਕਿਤੇ ਗੱਲ ਕੀਤੀ ਨਾ, ਤੇ ਅਗਲਿਆਂ ਨੇ ਦਾਜ ਦੇ ਇਲਜ਼ਾਮ ਲਾਉਣੇ ਇਹਨਾਂ ਤੇ। ਤੁਹਾਨੂੰ ਪਤਾ ਵੀ ਹੈਗਾ ਆ ਵੀ ਅੱਜ ਕੱਲ ਜ਼ਮਾਨਾ ਕਿੱਥੇ ਜਾਣ ਡਿਆ ਵਾ।
ਭਾਬੀ, ਮੈਂ ਤੇ ਕਹਿੰਦਾ ਮੁਕਾਬਲਾ ਚਲਾ ਲਿਆ ਕਰ। ਆਹੋ, ਤੂੰ ਮਾੜੀ ਲਿੱਸੀ ਆ?
ਮੁਕਾਬਲਾ ਕਿੱਥੇ ਚੱਲਦਾ ਈ ਓ। ਗੱਲ ਮਾੜੇ ਲਿੱਸੇ ਦੀ ਨਹੀਂ ਆ ਵੀ ਉਹ ਕਿਤੇ ਬੋਲਣ ਦਿੰਦੀ ਆ ਸਾਨੂੰ? ਉਹਨੇ ਹੁਣ ਹਜੇ ਨਾ ਮੇਰੀ ਤੇ ਸੁੱਖ ਦੀ ਉਹ ਬੇਇੱਜ਼ਤੀ ਕੀਤੀ ਆ ਜਿਹੜੀ ਕਦੀ ਕਿਸੇ ਨੇ ਕੀਤੀ ਨਾ ਹੋਏ। ਤੇ ਲੋਕਾਂ ਦੀਆਂ ਨਨਾਣਾਂ ਆ ਨਾ ਆਉਂਦੀਆਂ ਸਲੂਕ ਨਾਲ ਰਹਿੰਦੀਆਂ ਆ ਭਰਾ ਭਰਜਾਈਆਂ ਦੇ ਨਾਲ, ਪਰ ਇਹ ਤੇ ਸਾਨੂੰ ਵੇਖ ਨਹੀਂ ਸਿਖਾਉਂਦੀ ਹੈਗੀ। ਭਰਾ, ਇਹਨੂੰ ਪੁੱਛ ਲਓ ਤੁਸੀਂ ਜਾ ਕੇ, ਜੇ ਇਹਨੇ ਨਹੀਂ ਸਾਨੂੰ ਰਹਿਣ ਦੇਣਾ ਨਾ ਤੇ ਸਾਨੂੰ ਤਲਾਕ ਦੇ ਦਿਓ।
ਤੇ ਵੀਰ ਨੂੰ ਦੱਸਣਾ ਸੀ। ਵੀਰ ਕਿੱਥੇ ਆ?
ਵੀਰ ਨੂੰ ਕੀ ਦੱਸਣਾ ਵਾ? ਵੀਰ ਤੇ ਵਿਚਾਰਾ ਉਹ ਕੰਨ ਕਰਕੇ ਨਾ ਉਧਰ ਪਰਾਂ ਨੂੰ ਮੂੰਹ ਕਰਕੇ ਸੌਂ ਗਿਆ ਵਾ ਵੀ ਹੁਣ ਸਾਨੂੰ ਭੈਣ ਦੀ ਆਵਾਜ਼ ਨਹੀਂ ਕੰਨੀਂ ਪੈਣ ਡਈ। ਤੇ ਜਦੋਂ ਅਸੀਂ ਕਿਤੇ ਬੋਲੀਏ ਨਾ ਮਾੜਾ ਜਿਹਾ, ਫਿਰ ਝੱਟ ਉੱਡ ਕੇ ਸਾਰੇ ਆ ਜਾਂਦੇ ਆ। ਫਿਰ ਤੇ ਤੂੰ ਵੀ ਸੁੱਖ ਦੇ ਦੁਆਲੇ ਬੜਾ ਹੁੰਨਾ ਹੁੰਨਾ ਵਾ।
ਭਾਬੀ, ਫੋਨ ਤੇ ਕੋ ਹੈਗਾ ਵਾ ਨਾ?
ਹਾਂ।
ਫੋਨ ਲਾ ਇਹਦੇ ਸਹੁਰੇ, ਮੈਂ ਤੇ ਕਹਿੰਦਾ ਵਾ ਇਹਨੂੰ ਘਲਾਈਏ ਇੱਥੋਂ। ਇਹ ਤੇ ਵਾਕਿਆ ਹੀ ਕਿੰਨੇ ਦਿਨ ਹੀ ਹੋ ਗਏ ਆ ਤੇ ਹਲੇ ਕੋਈ ਨਹੀਂ ਜਾਣਦਾ ਪਤਾ ਇਹਦਾ।
ਵੇ ਬਾਬਾ, ਆ ਤੇਰੇ ਅਗਾੜੀ ਹੱਥ ਜੋੜੇ, ਸਾਡੇ ਕੋ ਨਹੀਂ ਆ ਕੰਮ ਹੋਣਾ ਹੈਗਾ। ਇਹ ਤੁਸੀਂ ਮਾਂ ਪੁੱਤ ਕਰੋ ਤੇ ਫੇਰ ਹੋਣਾ ਵਾ। ਮੰਮੀ ਉਹਨੂੰ ਸਮਝਾਏ, ਮੰਮੀ ਹੈਗੀ ਆ ਜੇ ਸਮਝਾਉਣ ਵਾਲੀ, ਪਰ ਨਾ ਮੰਮੀ ਤੇ ਆਪ ਉਹਨੂੰ ਸਗੋਂ ਸਾਈਡ ਦਿੰਦੀ ਆ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲੇ ਆ ਧੀਏ, ਜੋ ਮਰਜ਼ੀ ਕਰੀ ਚੱਲ।
ਉਹ ਮੈਂ ਕੀ ਸਮਝਾਵਾਂ, ਮੈਨੂੰ ਤੇ ਆਪਣੀ ਪਈ ਆ। ਵੀਰ ਕਹਿੰਦਾ ਟਰੈਕਟਰ ਨਹੀਂ ਨਵਾਂ ਲੈਣਾ ਤੇ ਮੈਂ ਕਿਹਨੂੰ ਸਾਈ ਵਧਾਈ ਲਾ ਕੇ ਬੈਠਾ ਵਾਂ। ਚੰਗਾ ਟਰੈਕਟਰ ਮਿਲਣ ਡਿਆ ਵਾ ਤੇ ਪੈਸੇ ਤੇ ਤੈਨੂੰ ਪਤਾ ਵੀਰ ਕੋਲ ਹੀ ਹੁੰਦੇ ਆ।
ਬਾਬਾ, ਮੈਨੂੰ ਨਹੀਂ ਆਹ ਗੱਲਾਂ ਦਾ ਪਤਾ ਹੈਗਾ ਤੇ ਨਾ ਮੈਨੂੰ ਬਾਰ-ਬਾਰ ਪੁੱਛੀਂ, ਮੇਰਾ ਅੱਗੇ ਬੜਾ ਦਿਮਾਗ ਖਰਾਬ ਹੋਇਆ ਈ ਓ।
ਭਾਬੀ ਵੇਲਾ ਤੂੰ ਕਹਿ ਦੇ ਹਾਂ ਵੀਰ ਨੂੰ ਵੀ ਲੈ ਲਓ ਟਰੈਕਟਰ, ਕਹਿੰਦਾ 10 ਸਾਲ ਨਹੀਂ ਹਲੇ ਲੈਣਾ।
ਮੈਂ ਕਹਿ ਕੇ ਤੇ ਮੰਮੀ ਕੋ ਢਾਈ ਕ ਆਪਣੇ ਵਾਲ ਪਟਾਵਾਂ ਜਾ ਕੇ, ਉਹਨੇ ਤੇ ਮੇਰੀ ਉਹ ਗੁੱਤੜੀ ਘੁਮਾੜ ਛੱਡਣੀ ਆ ਫੜ ਕੇ ਵੀ ਤੂੰ ਕੌਣ ਹੁੰਨੀ ਆ ਸਲਾਹਾਂ ਦੇਣ ਵਾਲੀ, ਟਰੈਕਟਰ ਲੈ ਲੋ। ਮੈਂ ਨੀ ਬਾਬਾ ਕਹਿ ਸਕਦੀ, ਤੂੰ ਜਾ ਆਪੇ ਕਹਿ ਲਾ ਜਾ ਕੇ।
ਉਹ ਕਿਹਨੂੰ ਕਵਾਂ ਫਿਰ, ਬੁੜੀਆਂ ਦੇ ਆਪਣੀਆਂ ਹੀ ਕਹਾਣੀਆਂ ਹੁੰਦੀਆਂ ਬੁੜੀਆਂ ਦੀਆਂ। ਮੈਂ ਸਗੋਂ ਕਹਿਣ ਡਿਆ ਵੀ ਮੇਰਾ ਸਾਥ ਦੇ, ਤੇ ਭਾਬੀ ਤੂੰ ਵੀ ਸਿਰ ਦੇ ਵਾਲਾਂ ਨੂੰ ਪੈਣ ਡਈ ਆਂ।
ਤੈਨੂੰ ਨੀ ਨਾ ਪਤਾ ਹੈਗਾ ਸਾਡੇ ਨਾਲ ਕੀ ਕੁਛ ਬੀਤਦੀ ਆ। ਤੂੰ ਤੇ ਆ ਕੇ ਸਜੇ ਨਾਲ ਕਹਿ ਤਾ ਵਾ ਸਾਡਾ ਸਾਥ ਦੇ, ਤੇਰਾ ਸਾਥ ਦੇ ਕੇ ਤੇ ਹੁਣ ਅਸੀਂ ਫੇਰ ਛਿੱਤਰ ਖਾਈਏ। ਆ ਸਾਡੀ ਤੇ ਅੱਗੇ ਨੀ ਕੋਈ ਇਹ ਘਰ ਦੇ ਵਿੱਚ ਸੁਣਦਾ ਗਿਣਦਾ, ਤੇ ਤੈਨੂੰ ਟਰੈਕਟਰ ਤੇ ਆਖੇ ਮੇਰੇ ਕਹਿਣ ਤੇ ਹੀ ਮਿਲਣਾ ਵਾ। ਮੈਂ ਜਿੱਦਾਂ ਉਹਨੂੰ ਹੁਣੇ ਕਵਾਂਗੀ ਜਾ ਕੇ, ਉਹਨੇ ਕਹਿਣਾ ਲੈ ਪੂਜਾ ਦੇ ਜਾ ਕੇ ਸਾਬੀ ਨੂੰ ਪੈਸੇ ਤੇ ਟਰੈਕਟਰ ਲੈ ਆਵੇ ਘਰ। ਤੂੰ ਤੇ ਇਦਾਂ ਗੱਲਾਂ ਕਰਦਾ ਆ।
ਹਾਏ ਰੱਬਾ, ਮੇਰੀ ਤੇ ਸੜ ਜਾ ਕਿਸਮਤ। ਮੈਨੂੰ ਤਾਂ ਕਿਤੇ ਘਰ 'ਚ ਜੀਣ ਹੀ ਨਹੀਂ ਦਿੰਦੇ, ਆਂਦੇ ਪੰਮੀ ਸਾਨੂੰ ਬੁਰੀ ਲੱਗਦੀ ਆ।
ਉਹ ਪੰਮ, ਕੀ ਹੋਇਆ ਤੈਨੂੰ?
ਤੈਨੂੰ ਨੀ ਪਤਾ ਕੀ ਹੋਇਆ ਵਾ? ਤੂੰ ਕਿਹੜਾ ਅੰਦਰ ਹੈੱਡਫੋਨ ਲਾ ਕੰਨਾਂ 'ਚ ਬੈਠਾ ਵਾ? ਅਗਲੀ 20 20 ਮੈਨੂੰ ਗੱਲਾਂ ਕਰਨ ਡਈ ਆ। ਬੈੱਡ ਤੋਂ ਤੂੰ ਤੋਂ ਮੈਨੂੰ ਬਾਹਰ ਖਾਣ ਡਈ ਕਿ ਜਾ ਇੱਥੋਂ, ਚੱਲ ਜਾ ਆਪਣੇ ਘਰ। ਹਾਏ ਰੱਬਾ, ਮੈਂ ਤੇ ਕੀ ਕਰਾਂ?
ਉਹ ਸੁਣ ਤੇ ਮੈਂ ਸਾਰਾ ਲਿਆ ਸੀ, ਕੋਈ ਗੱਲ ਨਹੀਂ, ਆ ਲੈਣ ਦੇ ਪੂਜਾ ਨੂੰ, ਕਰਦਾ ਮੈਂ ਇਲਾਜ ਇਹਦਾ।
ਪੂਜਾ ਨੇ ਕੀ ਕਰਨਾ ਵਾ? ਮੈਨੂੰ ਪਤਾ ਜੋ ਕਰਨਾ ਤੁਸੀਂ ਸਾਰਾ ਮੈਨੂੰ ਪਤਾ ਵਾ। ਲੋਕੀ ਨੀ ਕੋਈ ਵੀ ਕਿਸੇ ਦੀ ਮੰਨਦੇ। ਸੱਚ ਕਿਸੇ ਨੇ ਕਿਹਾ ਨਾ ਕੁੜੀਆਂ ਦੇ ਹਿੱਸੇ ਨਹੀਂ ਹੁੰਦੇ ਘਰ 'ਚ, ਮੇਰਾ ਤੇ ਬਿਲਕੁਲ ਹਿੱਸਾ ਹੈ ਨਹੀਂ ਆ ਮੇਰੀ ਸੜ ਗਈ ਕਿਸਮਤ।
ਉਹ ਐਵੇਂ ਨਾ ਟੈਨਸ਼ਨ ਲਈ ਜਾ, ਆਪਣੇ ਮਨ 'ਚ ਪਤਾ ਨਹੀਂ ਕੀ ਕੀ ਗੱਲਾਂ ਸੋਚੀ ਜਾਂਦੀ ਆ।
ਮਨ ਚ ਇੱਕ ਕਾਂਡੀ, ਮੇਰਾ ਤੇ ਜੀ ਕਰਦਾ ਕੁਛ ਖਾ ਕੇ ਮਰ ਜਾ, ਤੁਹਾਡੇ ਗਲੋਂ ਕਿਤੇ ਲੱਤ ਜਾਂ ਇਹੋ ਜਿਹਿਆਂ ਦੇ।
ਖਾ ਕੇ ਮਰਨਾ ਕਿਹੜਾ ਸੌਖਾ, ਬਾਅਦ 'ਚ ਭਟਕਦੀ ਫਿਰੇਂਗੀ ਐਵੇਂ।
ਹਾਏ ਹਾਏ ਵੇ, ਤੈਨੂੰ ਸ਼ਰਮ ਨਹੀਂ ਆਉਂਦੀ ਇੰਨੀ ਗੱਲ ਕਹਿਣ ਲੱਗਿਆ ਕਿ ਭੜਕਦੀ ਫਿਰੇਂਗੀ? ਮਰਨ ਮੇਰੇ ਦੁਸ਼ਮਣ ਆ, ਕਿ ਮਰਨ ਮੇਰੇ ਦੁਸ਼ਮਣ ਡੈ ਪਿਆ ਆਣ ਕੇ ਮੇਰੇ ਨਾਲ ਗੱਲਾਂ ਕਰਨ ਸੜੂ ਭੱਜੀਆਂ।
ਤੇ ਤੂੰ ਆਪੇ ਕਹਿ ਨਹੀਂ ਮੈਂ ਖਾਣੀ ਕੋਲ।
ਫੇਰ ਪਾਇਆ ਵਾ ਕਲੇਸ਼।
ਆਪਣਾ
ਵੇ ਮੈਂ ਹੀ ਅੰਤਰੋਂ ਕਲੇਸ਼ ਪਾਉਂਦੀ ਆ, ਜਿਹੜੀਆਂ ਲੈਂਦੀਆਂ ਉਹ ਨਹੀਂ ਕਲੇਸ਼ ਪਾਉਂਦੀਆਂ। ਮੈਂ ਕੋ ਖਾ ਕੇ ਮਰ ਜਾਨੀ, ਰਹਿਣ ਦੋ, ਤੁਸੀਂ ਇੱਥੇ ਬਹਿ ਜਾਓ ਠੰਡੇ ਹੋ ਗਏ।
ਆ ਵੇਖ ਲਾ ਹਾਲ ਇਹਦਾ, ਮਿੰਟ ਮਿੰਟ ਤਾਂ ਕਹਿੰਦੀ ਮੈਂ ਮਰ ਜਾਣਾ ਯਾਰ।
ਤੇ ਚੰਗੀ ਗੱਲ ਆ ਸਗੋਂ।
ਆਹੋ।
ਅੰਤਰਾ ਜਿਹੜੇ ਕੰਮ ਤੁਸੀਂ ਚਾਹੁੰਦੇ ਉਹ ਨਹੀਂ ਮੈਂ ਕਰਦੀ, ਮੈਂ ਤਾਂ ਇੱਥੇ ਮੜਕੜੇ ਨਾ ਪਾਉਂਗੀ।
ਆ ਵੇਲਾ ਹੋ ਗਿਆ ਨਾ ਦੂਜੇ ਪਾਸੇ ਹੁਣ ਵੇ।
ਖਾਂਦੀ ਇੱਥੇ ਖਾ ਕੇ ਦਵਾਈ,
ਮਰਨਾ ਸੌਖਾ ਨਹੀਂ ਪਿਆ ਐਡਾ।
ਵਾਕਿਆ ਹੀ।
ਐਡੀ ਕੋਈ ਦਿਲ ਨਹੀਂ ਹੈ, ਮੈਂ ਕਿ ਦਵਾਈ ਖਾ ਕੇ ਮਰ ਜੂ।
ਉਹ ਵੀਰ, ਇਹਦੀ ਨਾ ਟੈਨਸ਼ਨ ਲਿਆ ਕਰ।
ਹਾਂ ਹਾਂ,
ਮੈਂ ਇਦਾਂ ਦੱਸਾਂ, ਮੈਂ ਆਈ ਉਹ ਟਰੈਕਟਰ ਪਤਾ ਕਰਕੇ ਚੰਗਾ ਮਿਲਣ ਡਿਆ ਈ ਓ।
ਅੱਛਾ।
ਟਰੈਕਟਰ? ਟਰੈਕਟਰ ਲਿਆਉਣ ਲੱਗਾ ਤੂੰ? ਤੇ ਤੂੰ ਟਰੈਕਟਰ ਕੀ ਕਰਨਾ ਲਿਆ ਕੇ, ਹੈਂ?
ਤੇਰੇ ਉੱਤੇ ਚੜਾਉਣਾ ਟਰੈਕਟਰ, ਮਾਰਨਾ ਤੈਨੂੰ।
ਅੰਤਰਾ ਮੈਂ ਤੁਹਾਨੂੰ ਦੋਵਾਂ ਨੂੰ ਮਾਰ ਕੇ ਰੱਜਾਂ, ਮਾਰਨਾ ਤੁਸੀਂ ਨਹੀਂ। ਟਰੈਕਟਰ ਚੰਗਾ ਭਲਾ ਘਰ ਲੱਗਾ ਵਾ, ਉਹਨੂੰ ਗੋਲਾ ਵੱਜਾ ਟਰੈਕਟਰ ਨੂੰ।
ਹੋਰ 10 ਕੁ ਦਿਨ ਰੋਜ਼ਾ ਐਰਕਾਂ ਦੀ ਵਾਹੀ ਕਰਤੀ ਨਾ ਤੇ ਸਾਰੇ ਟੱਬਰ ਨੇ ਧੱਕਾ ਲਾ ਕੇ ਸਟਾਰਟ ਕਰਿਆ ਕਰਨਾ ਉਹਨੂੰ।
ਤੇ ਕੋਈ ਗੱਲ ਨਹੀਂ, ਕਰ ਲਿਆ ਕਰਨਗੇ। ਨਵਾਂ ਟਰੈਕਟਰ ਲਿਆ ਤੇ ਚਾਰ ਪੰਜ ਲੰਡੇ ਜੇ ਆਪਣੇ ਵਰਗੇ ਬਾਹਲ ਲਾ, ਮੰਡੀਰ ਵਾਧਾ ਲੈ ਕੇ ਤੇ ਜਾਵੀਂ ਐ ਕਰਕੇ ਕਿਤੇ ਖਾ ਲਿਆ ਇਹਨੇ। ਨਾਲੇ ਮੈਨੂੰ ਪਤਾ ਕਿੱਡਾ ਕੁ ਟਰੈਕਟਰ ਸਵਾਦ ਦਾ ਲਿਆਉਣਾ। ਵੀਰ ਮੈਂ ਟਰੈਕਟਰ ਵੇਖ ਕੇ ਆਇਆ ਵਾਂ, ਜਿੱਦਾਂ ਦੀ ਜਨਾਨੀ ਲੈ ਕੇ ਆਇਆ ਇਦਾਂ ਦਾ ਟਰੈਕਟਰ ਲੈ ਕੇ ਆਉਣਾ ਵਾ। ਜਨਾਨੀ ਦੇ ਪਿੱਛੋਂ ਨਾਲ ਗਿਫਟ ਵੀ ਲੈ ਆਇਆ ਵਾਂ ਅੰਤਰਿਆ।
ਉਹ ਚੱਲ ਛੱਡ ਯਾਰ ਇਹਦੀਆਂ ਗੱਲਾਂ।
ਉਹ ਇਹਦੀਆਂ ਗੱਲਾਂ ਕੀ ਛੱਡ ਆ, ਕਿਹੋ ਜਿਹੀਆਂ ਗੱਲਾਂ ਕਰਦੀ ਐ।
ਇਹਨੂੰ ਕੋਈ ਸਮਝਾਉਣ ਵਾਲਾ ਹੋਵੇ। ਤੈਨੂੰ ਵਿਆਹਿਆ ਵਾ, ਇੰਨੇ ਪੈਸੇ ਖਰਚੇ ਇੰਨੇ, ਤੈਨੂੰ ਇੱਥੇ ਬਿਠਾਉਣ ਨੂੰ ਨਹੀਂ ਵਿਆਹ। ਜਾ ਆਪਣੇ ਘਰ ਜਾ, ਆਵੇ ਹੱਥ ਜੋੜ।
ਮੈਂ ਤੇ ਆਪਣੇ ਘਰ ਬੈਠੀ ਆ, ਇੱਥੇ ਰਹੂੰਗੀ ਬਹੁਤੀ ਗਾੜੀ।
ਉਹ ਆ ਨਹੀਂ ਤੇਰਾ ਘਰ। ਵੀਰ ਸਮਝਾ, ਇਹਦੇ ਦਿਮਾਗ 'ਚ ਕੋ ਪਾ, ਖਾਨਾ ਇਹਦਾ ਖਾਲੀ ਹੋਇਆ ਜਿਹੜਾ।
ਉਹ ਜਾ ਭਰਾਵਾ।
ਉਹ ਭਰਾ ਇਹ ਨਹੀਂ ਸਮਝਦੀ ਕਿਸੇ ਦੇ ਕਿਹਾ, ਇਹ ਰੱਬ ਹੀ ਸਮਝਾਏ ਤੇ ਫਿਰ ਸਮਝੂਗੀ।
ਨਹੀਂ ਨਹੀਂ, ਤੂੰ ਕਿ ਝੁੱਟ ਵੇਲੇ ਡਿਆ ਮੈਂ ਮੈਂ ਕਰਨ? ਪਹਿਲਾਂ ਤੂੰ ਮੇਰੇ ਵੱਲ ਹੋ ਗਿਆ ਵਾ ਤੇ ਹੁਣ ਤੂੰ ਇਹਦੇ ਵੱਲ ਹੋ ਗਿਆ ਵਾ। ਤੇਰਾ ਨੀ ਕੋਈ ਪਤਾ ਲੱਗਦਾ ਕੀ ਇਹ ਪਖੰਡ ਕਰਦਾ ਫਿਰਨ ਵਾ। ਜੇ ਟਰੈਕਟਰ ਘਰ ਦੇ ਵਿੱਚ ਆਇਆ ਨਾ ਤੇ ਆਪਣੇ ਆਪ ਨੂੰ ਤੇਲ ਪਾ ਕੇ ਫੂਕ ਲੂੰ ਇੱਥੇ।
ਚੱਲ ਟਰੈਕਟਰ ਨਹੀਂ ਲਿਆਉਣਾ, ਡਾਕਟਰ ਲੈ ਆਉਣਾ ਵਾ। ਤੇਰਾ ਜਿਹੜਾ ਦਿਮਾਗ ਖਰਾਬ ਹੋਇਆ ਸਹੀ ਹੋ ਜਾਊਗਾ। ਡਾਕਟਰ ਨੂੰ ਕਹੂੰ ਚੈੱਕ ਚੁੱਕ ਕਰ ਇਹਦਾ ਦਿਮਾਗ ਤੇ ਬਦਲ ਦੇ ਜੇ ਬਦਲਣ ਵਾਲਾ ਤੇ।
ਅੰਤਰਾ ਤੁਹਾਡੇ ਤੇ ਚੱਲ ਗਈ ਆ, ਮੈਂ ਤੇ ਚੰਗੀ ਭਲੀ, ਮੇਰਾ ਤੇ ਇੰਨਾ ਦਿਮਾਗ ਹੀ ਨਾ, ਇੰਨਾ ਦਿਮਾਗ ਹੀ, ਮੈਂ ਤੇ ਪੜ੍ਹ ਕੇ ਸਰਕਾਰੀ ਟੀਚਰ ਬਣ ਜਾਣਾ ਸੀ, ਪਰ ਸ਼ਦਾਈਆਂ ਦੇ ਮੱਥੇ ਲੱਗਦੀ ਰਹੀ ਨਖੱਤਿਆਂ ਦੇ।
ਆਹੋ, ਟੀਚਰ ਬਣ ਜਾਣਾ ਸੀ ਉਹਨੇ, ਨਿਆਣਿਆਂ ਨਾਲ ਰੇਲ ਗੱਡੀ ਖੇਡਿਆ ਕਰਨੀ ਸੀ, ਚਾਰ ਕੁ ਨਾਲ ਆਪਣੇ ਵਰਗੇ ਲੈ ਲੈਣੇ ਸੀ, ਉੱਥੇ ਇਦਾਂ ਚੱਕਰ ਕੱਟਿਆ ਕਰਨੇ।
ਹਾਏ ਵੇ, ਮੇਰੇ ਤੇ ਸਿਰ ਨੂੰ ਕੋਈ ਹੋਣ ਡਿਆ ਪਿਆ, ਮੇਰੇ ਚ ਕਹਿੰਦਾ ਮਰ ਜਾ, ਮੇਰੇ ਤੇ ਸਿਰ ਹੀ ਹਿੱਲਣ ਡਿਆ ਪਿਆ ਵਾ।
ਵੀਰ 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 ਵੀਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਆ ਵੇਖ ਲਾ ਹਾਲ ਇਹਦਾ। ਹਾਂ
ਨਾ ਟਰੈਕਟਰ ਲਿਆਈਏ ਤੇ ਨਾ ਡਾਕਟਰ ਲਿਆਈਏ, ਕੋਈ ਸਿਆਣਾ ਸੁਣਾ ਲੱਭੀਏ ਭਰਾਵਾ।
ਹਾਂ,
ਇਹਦਾ ਵਾਕਿਆ ਹੀ ਕੋਈ ਨਾ ਕੋਈ ਆਓ ਵੇ, ਆਓ ਵੇਖ ਲਾ,
ਹਾਏ ਵੇ ਰੱਬਾ, ਮੇਰਾ ਜੀ ਕਰਦਾ ਮਾਰ ਦੂੰ ਫੜ ਕੇ ਤੈਨੂੰ ਮੈਂ। ਓਏ ਚੱਲ ਜਾ ਮੇਰੇ ਲਾਗੋਂ, ਚੱਲ ਜਾ।
ਇਹ ਕਿਹੜੇ ਕੰਮ ਕਰਨ ਡਿਆ ਵੀ ਆ।
ਇਹ ਜਨਾਨੀਆਂ 'ਚ ਬੜੇ ਚਲਿੱਤਰ ਹੁੰਦੇ, ਤੈਨੂੰ ਪਤਾ ਯਾਰ।
ਵੇ ਤੇਰੀ ਵਾਰੀ ਮੈਂ ਪਹਿਲਾਂ
ਉਹ ਆ ਜਾ
ਲੈ ਓ ਆ
ਲਿਆਉਂਗੀ।
ਭਰਾਵਾ, ਰਹਿਣ ਦੇ ਪਰ ਇੱਧਰ ਬਹਿ, ਵੇਨੇ ਤਮਾਸ਼ਾ ਨਾਲੇ ਵੇਖੀ ਉਹਨੇ ਮੂੰਹ ਕਿੱਦਾਂ ਬਦਲਦਾ ਇਹਦਾ।
ਜਾ ਭਰਾ, ਚੱਲੀਏ ਆਪਾਂ ਭਰਾਵਾ।
ਬਦਲਦਾ ਇੱਥੇ ਇੰਨਾ ਗੁੱਸਾ ਤੁਹਾਡੇ ਤੇ ਚੜਦਾ ਨਾ ਮੈਨੂੰ, ਨਾ ਮੈਂ ਮਾਰੂ ਵੇਖੋ ਅੰਤਰਿਆ ਤੁਹਾਨੂੰ ਮੈਂ, ਤੁਹਾਨੂੰ ਨੀ ਮੈਂ ਛੱਡਦੀ। ਹਾਏ ਨੀ, ਕਿੱਥੋਂ ਮੇਰੇ ਸਾਡੇ ਘਰ ਜੰਪੇ ਇਹੋ ਜਿਹੇ ਕਲਹਿਣੇ ਕਿਤੇ। ਨਾ ਹੀ ਰੱਬਾ ਇਹਨਾਂ ਚੰਗਾ ਕਿਤੇ ਦੋ ਕੁੜੀਆਂ ਦੇਣ ਦਾ ਹੋਰ ਆ, ਕਿਤੇ ਮੇਰੀ ਮਾਂ ਵਿਆਹ ਦਿੰਦੀ। ਨਰਕ ਸਾਰੇ ਸਾਡੇ ਘਰ ਆ ਗਿਆ ਸਾਰਾ ਕਿਤੇ।
ਲੱਗਦਾ ਬਹਿ ਗਏ ਇੱਕ ਤਾਂ ਅੰਤਰੇ ਨੇ ਮੇਰਾ ਸਿਰ ਖਾ ਲਿਆ, ਚੰਗੀ ਭਲੀ ਨੂੰ ਸ਼ਦੈਣ ਕਰਤਾ ਵਾ। ਪਰ ਜੇ ਇਦਾਂ ਨਾ ਨਾ ਪੰਮ ਕਰਦੀ ਤੇ ਟਿਕਣਾ ਇਹਨਾਂ ਨੇ ਵੀ ਨਹੀਂ ਆ। ਕਦੇ ਡਾਕਟਰ ਕੋ ਖੜਨੇ, ਕਦੇ ਕੇਸ ਕੋ ਖੜਨੇ ਆ। ਤੁਹਾਡਾ ਮੈਨੂੰ ਇਹੀ ਹੱਲ ਕਰਨਾ ਪੈਣਾ ਵਾ। ਮੇਰਾ ਤਾਂ ਇਰਾਦਾ ਜਿਹੜੀ ਅੱਜ ਮੈਂ ਚੀਜ਼ ਕੀਤੀ ਨਾ, ਇਹੀ ਚੀਜ਼ ਕਰਕੇ ਮੈਂ ਇਹਨਾਂ ਨੂੰ ਵੀ ਘਰੋਂ ਕੱਢਾਂ ਕਾਲੇ ਮੂੰਹ ਵਾਲੀਆਂ ਨੂੰ। ਪਰ ਕਾਲੇ ਮੂੰਹ ਵਾਲੀਆਂ ਤੋਂ ਪਹਿਲਾਂ ਜਿਹੜਾ ਕਲੈਣਾ ਘਰ ਸਾਡੇ ਆਇਆ ਨਾ, ਇਹਨੂੰ ਮੈਂ ਘਰੋਂ ਕੱਢਣਾ ਵਾ। ਅੱਜ ਇਹਦਾ ਕੰਮ ਨਿਬੇੜਦੀ ਆ ਪਹਿਲਾਂ, ਬਾਕੀ ਸਾਰੇ ਕੰਮ ਬਾਅਦ ਚ ਕਰਨੇ।